ਆਪਾਂ ਅੱਜ ਸ਼ਿਮਲਾ ਮਿਰਚ, ਪਿਆਜ਼ ਤੇ ਟਮਾਟਰ ਦੀ ਸਬਜ਼ੀ ਬਣਾਉਂਦੇ ਆ। ਆਪਾਂ ਇਸ ਸਲਾਈਸ ਦੇ ਵਿੱਚ ਇਹ ਸ਼ਿਮਲਾ ਮਿਰਚ ਕੱਟੀ ਆ ਤੇ ਇਦਾਂ ਹੀ ਆਪਾਂ ਲੰਮੇ ਪਿਆਜ਼ ਕੱਟੇ ਆ ਇਹ, ਤੇ ਇਹ ਟਮਾਟਰ ਵੀ ਆਪਾਂ ਇਦਾਂ ਹੀ ਕੱਟੇ ਆ। ਇਹ ਦੋ ਆਪਾਂ ਟਮਾਟਰ ਲਏ ਆ। ਇੱਧਰ ਆਪਾਂ ਦਹੀਂ ਲਈ ਆ ਚਾਰ ਪੰਜ ਚਮਚੇ, ਤੇ ਇਹਦੇ ਵਿੱਚੋਂ ਆਪਾਂ ਨਾ ਉਹ ਕੀ ਨਾ ਜਿਹੜਾ ਇਹਦੇ ਵਿੱਚ ਪਾਣੀ ਹੁੰਦਾ ਉਹ ਕੱਢਤਾ। ਤੇ ਇਹ ਹੈਗਾ ਗਰਮ ਮਸਾਲਾ, ਹਲਦੀ ਪਾਊਡਰ ਆ ਤੇ ਮਿਰਚ ਆ। ਤੇ ਹੁਣ ਆਪਾਂ ਨਾ ਇਹਨੂੰ ਸਾਰੇ ਨੂੰ ਇਹਦੇ ਵਿੱਚ ਪਾ ਲਾਂਗੇ। ਪਿਆਜ਼ ਪਾ ਲਾਂਗੇ, ਸ਼ਿਮਲਾ ਮਿਰਚ, ਟਮਾਟਰ, ਇਹਨਾਂ ਨੂੰ ਸਾਰਿਆਂ ਨੂੰ ਇਹਦੇ ਵਿੱਚ ਪਾ ਲਾਂਗੇ। ਹੁਣ ਆਪਾਂ ਇਹਦੇ ਵਿੱਚ ਜੀਰਾ ਪਾ ਲਾਂਗੇ, ਨਾਲ ਹੀ ਥੋੜੀ ਜਿਹੀ ਹਿੰਗ ਪਾ ਲਾਂਗੇ। ਤੇ ਇਹ ਆਪਾਂ ਨਾ ਲਸਣ ਕੁੱਟਿਆ ਤਿੰਨ ਚਾਰ ਕਲੀਆਂ, ਇਹ ਵੀ ਵਿੱਚ ਪਾ ਲਾਂਗੇ। ਲਸਣ ਕੁੱਟ ਕੇ ਪਾਉਣਾ ਇਹ, ਅਦਰਕ ਅੱਜ ਹੈ ਨਹੀਂ ਸੀ, ਪਾਇਆ ਨਹੀਂ ਗਾ ਮੈਂ। ਨਾਲ ਹੀ ਨਮਕ ਮਿਰਚ ਇਹ ਪਾ ਲਾਂਗੇ। ਨਮਕ ਬਾਅਦ ਚ ਪਾਵਾਂਗੇ, ਸੌਰੀ, ਜਦੋਂ ਆਪਾਂ ਬਣਾਵਾਂਗੇ। ਤੇ ਹੁਣ ਨਾ ਆਪਾਂ ਇਹਦੇ ਵਿੱਚ ਇਹ ਸਰੋਂ ਦਾ ਤੇਲ ਪਾਵਾਂਗੇ। ਇਹ ਗਰਮ ਕਰਕੇ ਠੰਡਾ ਕੀਤਾ ਹੋਇਆ ਤੇਲ ਆ, ਕੱਚਾ ਤੇਲ ਨਹੀਂ ਪਾਉਣਾਗਾ। ਇਹ ਡੇਢ ਕੜਛੀ ਆਪਾਂ ਇਹ ਪਾ ਲਈ। ਤੇ ਹੁਣ ਨਾ ਆਪਾਂ ਹੱਥ ਚੰਗੀ ਤਰ੍ਹਾਂ ਸਾਫ਼ ਆ ਆਪਣੇ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਇਹਨੂੰ ਹਿਲਾ ਲਾਂਗੇ। ਇਹ ਨਾ ਸਾਰਾ ਜਿਹੜਾ ਮਸਾਲਾ ਹੈਗਾ ਇਹਦੇ ਵਿੱਚ ਚੰਗੀ ਤਰ੍ਹਾਂ ਰਸ ਜੂਗਾ। ਆਪਾਂ ਨਾ ਹੁਣ ਇਹਨੂੰ ਚੰਗੀ ਤਰ੍ਹਾਂ ਮੈਰੀਨੇਟ ਕਰ ਲਿਆ ਇਸ ਤਰ੍ਹਾਂ, ਤੇ ਇਹਨੂੰ ਆਪਾਂ ਪੰਜ ਤੋਂ ਦਸ ਮਿੰਟ ਵਾਸਤੇ ਨਾ ਢੱਕ ਕੇ ਰੱਖ ਦਿਆਂਗੇ। ਇਹ ਆਪਾਂ ਨੂੰ ਦਸ ਤੋਂ ਪੰਦਰਾਂ ਮਿੰਟ ਹੋ ਗਏ ਇਹਨੂੰ ਰੱਖੇ ਨੂੰ। ਤੇ ਹੁਣ ਨਾ ਆਪਾਂ ਇਹਨੂੰ ਕੜਾਹੀ ਦੇ ਵਿੱਚ ਪਾਉਂਦੇ ਆ ਇਸ ਤਰ੍ਹਾਂ ਕਰਕੇ। ਸਾਰਾ ਜਿਹੜਾ ਹੈਗਾ ਨਾ ਲੱਗਿਆ ਆਪਾਂ ਨਾਲੋਂ ਲਾਹ ਲੈਂਦੇ ਆ। ਲੋ ਟੂ ਮੀਡੀਅਮ ਆਂਚ ਦੇ ਉੱਤੇ ਆਪਾਂ ਇਹਨੂੰ ਬਣਾਵਾਂਗੇ, ਬਹੁਤ ਜ਼ਿਆਦਾ ਨਾ ਅੱਗ ਦਾ ਆਪਾਂ ਫਲੇਮ ਨਹੀਂ ਕਰਦੇਗੇ। ਤੇ ਇਹ ਆਪਾਂ ਤੇਜ ਪੱਤਾ ਵੀ ਨਾਲ ਹੀ ਪਾ ਦਿੰਨੇ ਆ, ਇਹਦਾ ਵੀ ਫਲੇਵਰ ਵਧੀਆ ਆਊਗਾ। ਹੁਣ ਇਹਦੇ ਨਾਲ ਹੀ ਭੁੰਨਿਆ ਜਾਊਗਾ। ਇਸੇ ਤਰ੍ਹਾਂ ਆਪਾਂ ਨਾ ਇਹਨੂੰ ਭੁੰਨ ਲਾਂਗੇ। ਲਓ ਜੀ, ਆਪਣੇ ਨਾ ਇਸ ਤਰ੍ਹਾਂ ਹੀ ਆਪਾਂ ਭੁੰਨੀ ਜਾਣਾ। ਆ ਵੀ ਤੇਲ ਛੱਡਣ ਲੱਗ ਗਈ। ਇਹਨੂੰ ਬਹੁਤ ਜ਼ਿਆਦਾ ਨਹੀਂ ਆਪਾਂ ਗਲਾਉਣਾਗਾ, ਥੋੜਾ ਜਿਹਾ ਇਹਦੇ ਚ ਕਰੰਚੀ ਰੱਖਾਂਗੇ। ਹਜੇ ਥੋੜੀ ਜਿਹੀ ਬਣਨ ਵਾਲੀ ਆ।
ਹੁਣ ਥੋੜ੍ਹੀ ਜਿਹੀ ਨਾ ਇਹਦੀ ਫਲੇਮ ਮੈਂ ਥੋੜ੍ਹੀ ਤੇਜ਼ ਕਰਤੀ, ਹੁਣ ਨਹੀਂ ਲੱਗਦਾ। ਜਦੋਂ ਆਪਾਂ ਪਹਿਲਾਂ ਪਾਉਂਦੇ ਆ ਉਦੋਂ ਐਂ ਲੱਗਦਾ ਜਿਵੇਂ ਨੀਚੇ ਲੱਗ ਗਿਆ ਹੁੰਦਾ, ਤੇ ਫਿਰ ਜਦੋਂ ਆਪਾਂ ਫਲੇਮ ਘੱਟ ਹੁੰਦੀ ਤੇ ਆਪਾਂ ਇਹਨੂੰ ਹਿਲਾਈ ਜਾਂਦੇ ਆ ਨਾ, ਤੇ ਉਦੋਂ ਇਹ ਆਪਣੇ ਆਪ ਹੀ ਆਪਦਾ ਪਾਣੀ ਆ ਨਾ ਜਿਹੜਾ ਉਹ ਛੱਡਣ ਲੱਗ ਜਾਂਦਾ। ਪਿਆਜ਼ ਤੇ ਇਹ ਟਮਾਟਰ, ਇਹ ਸਾਰੀਆਂ ਚੀਜ਼ਾਂ ਨਾ ਆਪਣਾ ਆਪ ਹੀ ਪਾਣੀ ਛੱਡਣ ਲੱਗ ਜਾਂਦੀਆਂ। ਲਓ ਜੀ, ਆਪਣੇ ਨਾ ਤਕਰੀਬਨ ਸਬਜ਼ੀ ਪਚਾਨਵੇਂ ਪਰਸੈਂਟ ਬਣ ਗਈ। ਹੁਣ ਆਪਾਂ ਇਹਦੇ ਵਿੱਚ ਨਾ ਨਮਕ ਪਾ ਦਾਂਗੇ ਟੇਸਟ ਦੇ ਮੁਤਾਬਕ। ਇਹਨੂੰ ਆਪਾਂ ਹਿਲਾ ਲੈਂਦੇ ਆ। ਹੁਣ ਨਾ ਆਪਾਂ ਇਹਦੇ ਵਿੱਚ ਦਹੀਂ ਪਾ ਦਿਆਂਗੇ। ਇਹਨੂੰ ਵੀ ਆਪਾਂ ਵਿੱਚ ਹਿਲਾ ਲਾਂਗੇ। ਇਹ ਦਹੀਂ ਪਾਉਣ ਨਾਲ ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣ ਜਾਂਦੀ ਹੈ। ਬਸ ਇਹਨੂੰ ਦਹੀਂ ਪਾ ਕੇ ਤੁਸੀਂ ਹਿਲਾਈ ਜਾਣਾ ਵੀ ਫਟ ਨਾ ਜਾਵੇ। ਲਓ ਜੀ, ਆਪਾਂ ਨਾ ਦਹੀਂ ਪਾ ਕੇ ਆਪਾਂ ਚਾਰ ਤਿੰਨ ਚਾਰ ਮਿੰਟ ਆਪਾਂ ਇਹਨੂੰ ਵਧੀਆ ਆਪਾਂ ਹਿਲਾ ਲਿਆ, ਤੇ ਆਹ ਦੇਖੋ ਬਿਲਕੁਲ ਨਹੀਂ ਫਟੀ ਹੈਗੀ। ਜੇ ਆਪਾਂ ਕਹਿੰਦੇ ਨਾ ਨਮਕ ਪਾਈਏ ਤੇ ਦਹੀਂ ਪਾ ਦਿੰਦੇ ਆ ਤਾਂ ਫਿਰ ਫਟ ਜਾਂਦੀ ਆ, ਬਿਲਕੁਲ ਨਹੀਂ ਫਟੀ। ਆਪਾਂ ਇਹਨੂੰ ਨਾਲ ਦੀ ਨਾਲ ਹਿਲਾਈ ਜਾਣਾ। ਤੇ ਲਓ ਜੀ, ਆਪਣੀ ਸਬਜ਼ੀ ਬਣ ਕੇ ਹੋ ਗਈ ਤਿਆਰ। ਗੈਸ ਆਪਾਂ ਬੰਦ ਕਰ ਦਿੰਨੇ ਆ ਤੇ ਬੰਦ ਕਰ ਦਿੰਨੇ ਆ। ਬਸ ਜੀ, ਬਣ ਗਈ ਆਪਣੀ ਸਬਜ਼ੀ। ਹੁਣ ਨਾ ਆਪਾਂ ਪਰੌਂਠੇ ਬਣਾਉਣ ਲੱਗੇ ਆ, ਸਬਜ਼ੀ ਬਣ ਗਈ ਤੇ ਇੱਧਰ ਆਪਾਂ ਪਰੌਂਠੇ ਬਣਾਉਂਦੇ ਆ। ਆਟਾ ਆਪਾਂ ਨਾ ਪਹਿਲਾਂ ਗੁੰਨ ਕੇ ਰੱਖ ਲਿਆ ਸੀਗਾ। ਜਦੋਂ ਆਟਾ ਵਧੀਆ ਗੁੰਨਿਆ ਹੋਵੇ ਨਾ ਤਾਂ ਫਿਰ ਉਹਦੇ ਪਰੌਂਠੇ ਬਹੁਤ ਵਧੀਆ ਬਣਦੇ ਆ। ਅੱਜ ਸੰਡੇ ਆ ਤੇ ਬੱਚੇ ਘਰੇ ਆ, ਤੇ ਆਪਾਂ ਨੂੰ ਇਹ ਆ ਕਿ ਅੱਜ ਉਹਨਾਂ ਨੇ ਕਿਹਾ ਸਾਨੂੰ ਲੱਛਾ ਪਰੌਂਠਾ ਬਣਾ ਦਿਓ ਮੰਮਾ, ਤੇ ਆਪਾਂ ਇਹ ਤੇ ਲੱਛਾ ਪਰੌਂਠਾ ਬਣਾਤਾ। ਹੁਣ ਆਪਾਂ ਇਹਦੇ ਉੱਤੇ ਨਾ ਥੋੜ੍ਹਾ ਜਿਹਾ ਆਟਾ ਛਿੜਕ ਲਾਂਗੇ। ਪਹਿਲਾਂ ਇਹ ਕਰ ਦੇਣਾ ਇਹਨੂੰ। ਹੁਣ ਨਾ ਆਪਾਂ ਇਹਨੂੰ ਵਿਚਕਾਰੋਂ ਕੱਟ ਲਾਂਗੇ ਇਸ ਤਰ੍ਹਾਂ ਕਰਕੇ। ਹਾਂਜੀ, ਆਹ ਲੇਅਰਸ ਬਣ ਗਈਆਂ ਤੇ ਹੁਣ ਆਪਾਂ ਇਹਨੂੰ ਇੱਧਰੋਂ ਐਂ ਕਰ ਲਾਂਗੇ, ਐਂ ਮੋੜਨੇ ਸ਼ੁਰੂ ਕਰ ਦਿਆਂਗੇ। ਜ਼ਿਆਦਾ ਝੰਜਟ ਵੀ ਨਹੀਂ ਕਰਨਾ ਪੈਂਦਾ ਗਾ।
ਫਿਰ ਤੁਸੀਂ ਇਹਨੂੰ ਇੱਦਾਂ ਹਿਲਾ ਇੱਦਾਂ ਕਰ ਸਕਦੇ ਹੋ। ਇੰਝ ਹੀ ਆਪਾਂ ਵੇਲ ਲਾਂਗੇ। ਜੇ ਸੁਬਾਹ ਵੀ ਕਿਸ ਬੱਚਿਆਂ ਨੂੰ ਬਣਾ ਕੇ ਟਿਫਨ ਦੇ ਵਿੱਚ ਵੀ ਦੇਣੇ ਹੋਣ ਨਾ, ਤਾਂ ਜਲਦੀ ਬਣ ਜਾਂਦੇ ਇਸ ਤਰੀਕੇ ਨਾਲ। ਇੱਦਾਂ ਥੋੜ੍ਹਾ ਜਿਹਾ ਪਤਲਾ ਕਰ ਲੈਂਦੇ ਹਾਂ। ਇਹ ਨਾ ਤਾਂ ਜ਼ਿਆਦਾ ਮੋਟਾ ਹੁੰਦਾ, ਨਾ ਹੀ ਜ਼ਿਆਦਾ ਪਤਲਾ ਹੁੰਦਾ। ਆ ਦੇਖੋ, ਲੇਅਰਾਂ ਹੁਣੇ ਹੀ ਨਾਲ ਦੀ ਨਾਲ ਖੁੱਲ੍ਹਦੀਆਂ। ਤੇ ਹੁਣ ਆਪਾਂ ਨਾ ਇਹਨੂੰ ਤਵੇ ਤੇ ਪਾ ਲੈਂਦੇ ਹਾਂ। ਗੈਸ ਆਪਾਂ ਰੱਖਾਂਗੇ ਲੋ ਟੂ ਮੀਡੀਅਮ, ਬਹੁਤ ਜ਼ਿਆਦਾ ਤੇਜ਼ ਨਹੀਂ ਕਰਨਾ ਹੈਗਾ। ਤੇ ਇੱਧਰ ਵੀ ਆਪਾਂ ਨਾ ਇੱਦਾਂ ਹੀ ਬਣਾ ਲਾਂਗੇ। ਇੱਕ ਇੱਕ ਕਰਕੇ ਆਪਾਂ ਸਾਰੇ ਐਂ ਪਰੌਂਠੇ ਬਣਾਈ ਜਾਣੇ ਆ, ਕਿਉਂਕਿ ਸੰਡੇ ਵਾਲੇ ਦਿਨ ਹੀ ਬੱਚਿਆਂ ਨੂੰ ਜ਼ਿਆਦਾ ਹੁੰਦਾ, ਘਰੇ ਹੁੰਦੇ ਉਸ ਦਿਨ ਵਧੀਆ ਵਧੀਆ ਖਾਣਾ ਖਾਣ ਨੂੰ ਨਾ ਬੱਚਿਆਂ ਦਾ ਵੀ ਬੱਚਿਆਂ ਦਾ ਵੀ ਦਿਲ ਕਰਦਾ, ਤੇ ਆਪਾਂ ਫਿਰ ਸੰਡੇ ਵਾਲੇ ਦਿਨ ਬਣਾ ਲੈਂਦੇ ਹਾਂ। ਲਓ ਜੀ, ਹੁਣ ਨਾ ਆਪਾਂ ਇਹਨੂੰ ਚੇਂਜ ਕਰ ਲੈਂਦੇ ਹਾਂ। ਇਹ ਵੀ ਆਪਾਂ ਇਸ ਤਰ੍ਹਾਂ ਹੀ ਆਪਾਂ ਇਹਨੂੰ ਘਿਓ ਲਾ ਲਾਂਗੇ। ਇਹ ਵੀ ਆਪਾਂ ਇੱਦਾਂ ਹੀ ਮੋੜ ਲਾਂਗੇ। ਇੱਧਰ ਹੁਣ ਆਪਾਂ ਚੇਂਜ ਕਰ ਲੈਂਦੇ ਹਾਂ ਤੇ ਇਹਦੇ ਤੇ ਆਪਾਂ ਘਿਓ ਲਾ ਦਿੰਦੇ ਹਾਂ। ਹੁਣ ਆਪਾਂ ਇਹਨੂੰ ਚੇਂਜ ਕਰ ਦਿਆਂਗੇ। ਮੱਠੀ ਮੱਠੀ ਅੱਗ ਤੇ ਬਣਾਓ ਤਾਂ ਬਹੁਤ ਜ਼ਿਆਦਾ ਟੇਸਟੀ ਬਣਦਾ ਪਰੌਂਠਾ। ਉਹ 'ਚ ਨਾ ਕ੍ਰਿਸਪੀਪਣ, ਜਦੋਂ ਆਪਾਂ ਖਾਂਦੇ ਹਾਂ ਤਾਂ ਕ੍ਰਿਸਪੀ ਕ੍ਰਿਸਪੀ ਲੱਗਦਾ ਤੇ ਬੜੇ ਵਧੀਆ ਉਹਦਾ ਟੇਸਟ ਆਉਂਦਾ। ਆਹ ਦੇਖੋ, ਲੇਅਰਾਂ ਨਾ ਨਾਲ ਦੀ ਨਾਲ ਹੁਣੇ ਖੁੱਲ੍ਹਣ ਲੱਗ ਗਈਆਂ। ਤੇ ਜਦੋਂ ਆਪਾਂ ਹਲਕੀ ਅੱਗ ਦੇ ਉੱਤੇ ਆਪਾਂ ਪਕਾਉਂਦੇ ਹਾਂ ਤੇ ਇਹ ਨਾ ਅੰਦਰ ਤੱਕ ਪੱਕ ਜਾਂਦਾ। ਹੁਣ ਆਪਾਂ ਇਹਨੂੰ ਵੀ ਵਿਚਾਲੋਂ ਇੱਦਾਂ ਹੀ ਕੱਟ ਲਾਂਗੇ।
ਇਸ ਤਰ੍ਹਾਂ ਆਪਾਂ ਇਹਨੂੰ ਐਂ ਬਣਾ ਲਾਂਗੇ ਪੇੜੇ ਨੂੰ। ਜਿਹੜੇ ਮੈਦੇ ਵਾਲੇ ਆ, ਉਹ ਵੀ ਇਦਾਂ ਹੀ ਬਣਦੇ ਆ, ਤੇ ਆਪਾਂ ਤਾਂ ਪਿਓਰ ਆਟੇ ਦੇ ਬਣਾਉਂਦੇ ਆ ਜੀ ਘਰੇ, ਤੇ ਨਾਲੇ ਇਹ ਹੈਲਦੀ ਹੁੰਦੇ ਆ। ਜਿਹੜੇ ਬਾਜ਼ਾਰ ਵਾਲੇ ਹੁੰਦੇ ਆ, ਉਹ ਮੈਦੇ ਦੇ ਬਣੇ ਹੁੰਦੇ ਆ ਤੇ ਉਹਦੀਆਂ ਉਹ ਫਿਰ ਓਨੇ ਵਧੀਆ ਨਹੀਂ ਹੁੰਦੇਗੇ। ਬੱਚਿਆਂ ਵਾਸਤੇ ਤਾਂ ਖਾਸ ਕਰਕੇ ਨਹੀਂ ਵਧੀਆ ਹੁੰਦੇ। ਬਸ ਇਸੇ ਤਰ੍ਹਾਂ ਹੀ ਆਪਾਂ ਵੇਲੀ ਜਾਣਾ ਤੇ ਐਂ ਹੀ ਆਪਣੇ ਪਰੌਂਠੇ ਸਾਰੇ ਬਣ ਜਾਣੇ ਆ। ਇਸੇ ਤਰ੍ਹਾਂ। ਲਓ ਜੀ, ਆਪਣਾ ਬਿਲਕੁਲ ਵਧੀਆ ਪਰੌਂਠਾ ਬਣ ਗਿਆ, ਕ੍ਰਿਸਪੀ ਕ੍ਰਿਸਪੀ। ਤੇ ਹੁਣ ਆਪਾਂ ਇਹਨੂੰ ਇੱਧਰ ਉਤਾਰ ਲੈਂਦੇ ਹਾਂ ਤੇ ਇੱਧਰ ਆਹ ਪਰੌਂਠਾ ਵੀ ਇਦਾਂ ਹੀ ਪਾ ਦਿੰਦੇ ਹਾਂ। ਇਸੇ ਤਰ੍ਹਾਂ ਹੀ ਆਪਾਂ ਇੱਕ ਇੱਕ ਕਰਕੇ ਸਾਰੇ ਪਰੌਂਠੇ ਬਣਾ ਲੈਂਦੇ ਆ ਬਸ। ਆਪਣੀ ਸਬਜ਼ੀ ਤੇ ਪਰੌਂਠੇ ਆਪਣੇ ਇਹ ਵਾਲੇ ਬਣ ਕੇ ਤਿਆਰ ਹੋ ਗਏ। ਆਹ ਦੇਖੋ, ਆਪਾਂ ਤੁਹਾਨੂੰ ਮੈਂ ਲੇਅਰ ਦਿਖਾਵਾਂ ਇਹਦੀਆਂ। ਆਹ ਦੇਖੋ, ਇਹ ਕੋਈ ਮੈਦੇ ਵਾਲੇ ਨਹੀਂ, ਆਪਣੇ ਘਰ ਦੇ ਆਟੇ ਦੇ ਬਣੇ ਹੋਏ ਆ। ਇਸ ਤਰ੍ਹਾਂ ਤੇ ਮੈਂ ਤੁਹਾਨੂੰ ਆਹ ਸਬਜ਼ੀ ਵੇਖੋ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ 'ਚ।